Hello guys, welcome ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ। ਪਲੀਜ਼ ਅਗਰ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਚੈਨਲ ਨੂੰ, ਲਾਈਵ ਨੂੰ ਲਾਈਕ ਕਰਨਾ ਨਾ ਭੁੱਲਿਓ। ਹਾਂਜੀ ਗਾਇਜ਼, ਨੈਟਵਰਕ ਇਸ਼ੂ ਕਰਕੇ ਚੈਨਲ ਨਹੀਂ ਚੱਲ ਰਿਹਾ ਸੀ। ਬਾਰਿਸ਼ ਹੋ ਰਹੀ ਹੈ ਬਾਹਰ, ਜਿਸ ਕਰਕੇ ਥੋੜੀ ਦਿੱਕਤ ਆ ਰਹੀ ਸੀਗੀ। ਪਲੀਜ਼ ਹੁਣ ਲਾਈਵ ਨਾਲ ਦੁਬਾਰਾ ਜੁੜਿਓ, ਲਾਈਵ ਨੂੰ ਲਾਈਕ ਕਰਿਓ। ਪਲੀਜ਼ ਗਾਇਜ਼, ਜਲਦੀ ਜਲਦੀ ਲਾਈਵ ਨਾਲ ਜੁੜੋ, ਲਾਈਵ ਨੂੰ ਲਾਈਕ ਕਰੋ। ਹੈਲੋ ਜੀ ਦੇਸੀ ਤੜਕਾ, ਹੈਲੋ। ਜਲਦੀ ਜਲਦੀ ਲਾਈਵ ਨਾਲ ਜੁੜੋ ਜੀ। ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਬਾਹਰ ਬਹੁਤ ਬਾਰਿਸ਼ ਹੋ ਰਹੀ ਹੈ ਤੇ ਇਹਦੇ ਕਰਕੇ ਥੋੜੀ ਨੈਟਵਰਕ ਦਿੱਕਤ ਆ ਰਹੀ ਸੀਗੀ। ਤਾਂ ਅੱਜ ਆਪਾਂ ਫਰਾਈਅਮਸ ਲੈ ਕੇ ਆਏ ਹਾਂ। ਉਸ ਦਿਨ ਵੀ ਬਣਾਏ ਸੀ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ ਤੇ ਅੱਜ ਆਪਾਂ ਫਿਰ ਦੁਬਾਰਾ ਫਰਾਈਅਮਸ ਲੈ ਕੇ ਆਏ ਹਾਂ। ਪਲੀਜ਼ ਜਲਦੀ ਜਲਦੀ ਕਮੈਂਟ ਕਰੋ ਤੇ ਤੁਹਾਡੇ ਏਰੀਆ ਦਾ ਮੌਸਮ ਕਿਵੇਂ ਆ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਹੀ ਟੇਸਟੀ ਫਰਾਈਅਮਸ ਬਣੇ ਸੀਗੇ ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਵੀ ਕਿਤੇ ਇਹੋ ਜਿਹੇ ਮਿਲੇ ਹੈਗੇ, ਤਾਂ ਪਲੀਜ਼ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਹੈਗੇ ਆ ਅਲਫਾਬੈਟ ਵਾਲੇ ਫਰਾਈਅਮਸ। ਦੇਸੀ ਤੜਕਾ, thank you ਪਿਆਰੀ ਇਮੋਜਿਸ ਭੇਜਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ welcome. Welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਲਈ। ਪਲੀਜ਼ ਲਾਈਵ ਨਾਲ ਜੁੜੋ। ਇਹ ਬਹੁਤ ਹੀ ਟੇਸਟੀ ਫਰਾਈਅਮਸ ਹੈਗੇ ਆ ਤੇ ਬਹੁਤ ਵਧੀਆ ਬਣਦੇ ਆ, ਅਲਫਾਬੈਟ ਵਾਲੇ ਹੈਗੇ ਆ। ਆਪਣੇ ਕੋਲ ਹਰ ਤਰ੍ਹਾਂ ਦਾ ਅਲਫਾਬੈਟ ਹੈ, ਆਰ ਡੀ, ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ ਆ।
ਸਾਡੇ ਬਾਰਿਸ਼ ਬਹੁਤ ਹੋ ਰਹੀ ਹੈ ਐਂਡ ਤੁਸੀਂ ਦੱਸੋ ਤੁਹਾਡੇ ਬਾਰਿਸ਼ ਹੋ ਰਹੀ ਹੈ ਕਿ ਨਹੀਂ? ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਪਲੀਜ਼ ਜੀ ਜਲਦੀ ਜਲਦੀ ਲਾਈਵ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਸਾਨੂੰ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ। ਹੈਲੋ ਜੀ ਨਿਸ਼ਾ ਜੀ, ਹੈਲੋ। ਪਲੀਜ਼ ਕਮੈਂਟ ਕਰੋ ਤੁਸੀਂ ਕਿੱਥੋਂ ਬੋਲ ਰਹੇ ਹੋ ਜੀ। ਤੁਹਾਡਾ ਸਾਡੇ ਲਾਈਵ ਵਿੱਚ ਬਹੁਤ ਬਹੁਤ ਸਵਾਗਤ ਹੈ। ਹੈਲੋ ਨਿਸ਼ਾ ਜੀ, ਵਧੀਆ ਜੀ, ਤੁਸੀਂ ਦੱਸੋ ਕਿੱਥੋਂ ਬੋਲ ਰਹੇ ਹੋ? ਬਹੁਤ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ ਤੇ ਕਿੱਥੋਂ ਬੋਲ ਰਹੇ ਹੋ? ਪਲੀਜ਼ ਲਾਈਵ ਨੂੰ ਲਾਈਕ ਕਰਨਾ ਨਾ ਭੁੱਲਿਓ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸਾਡੀਆਂ ਪਿਆਰੀ ਪਿਆਰੀਆਂ ਤੇ ਟੇਸਟੀ ਰੈਸਪੀਜ਼ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਓਕੇ ਜੀ, ਪੰਜਾਬ ਤੋਂ, ਅਸੀਂ ਵੀ ਪੰਜਾਬ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ। ਬਹੁਤ ਬਾਰਿਸ਼ ਹੋ ਰਹੀ ਹੈ ਤੁਹਾਡੇ ਏਰੀਏ 'ਚ? ਪਲੀਜ਼ ਦੱਸੋ ਕਿਵੇਂ ਦਾ ਮੌਸਮ ਹੈ। ਅਸੀਂ ਅੰਦਰ ਬੈਠੇ ਲਾਈਵ ਕਰ ਰਹੇ ਹਾਂ ਐਂਡ ਬਾਹਰ ਬਾਰਿਸ਼ ਹੋ ਰਹੀ ਹੈ। ਤੇ ਸਾਡੇ ਕੋਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਫਰਾਈਅਮਸ ਹੈ ਅਲਫਾਬੈਟ ਵਾਲੇ, ਹਰ ਤਰ੍ਹਾਂ ਦਾ। ਆਹ ਦੇਖੋ ਬੀ, ਹਰ ਤਰ੍ਹਾਂ ਦੇ ਆਪਣੇ ਕੋਲ ਅਲਫਾਬੈਟ ਹੈਗੇ ਆ, ਬਹੁਤ ਜ਼ਿਆਦਾ ਟੇਸਟੀ ਵੀ ਬਣਦੇ ਆ। ਪਲੀਜ਼ ਜੀ ਲਾਈਵ ਨਾਲ ਜੋ ਜੁੜੇ ਹੋ ਸਾਨੂੰ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਬੋਲ ਰਹੇ ਹੋ, ਤੁਹਾਡੇ ਏਰੀਏ ਦਾ ਮੌਸਮ ਕਿਵੇਂ ਹੈ। ਅਗਰ ਤੁਹਾਨੂੰ ਮੇਰੀ ਪੰਜਾਬੀ ਸਮਝ ਨਹੀਂ ਆ ਰਹੀ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਮੈਂ ਤੁਹਾਨੂੰ ਹਿੰਦੀ ਵਿੱਚ ਵੀ ਤੁਹਾਡੇ ਨਾਲ ਗੱਲ ਕਰਾਂਗੀ। ਹੈਲੋ ਜੀ, ਤੁਹਾਡਾ ਨਾਮ ਨਿਸ਼ਾ ਹੈ ਤਾਂ ਨਿਸ਼ਾ ਹੀ ਰਹਿ ਗਿਆ। ਅੱਛਾ, ਤੁਸੀਂ ਅਲਫਾਬੈਟ 'ਚ ਕਹਿ ਰਹੇ ਹੋ, ਲੱਭ ਕੇ ਦਿਖਾਓ ਜੀ। ਪਲੀਜ਼ ਤੁਸੀਂ ਇਹ ਕਮੈਂਟ ਕਰੋ ਕਿ ਤੁਹਾਨੂੰ ਫਰਸਟ ਲੈਟਰ ਹੀ ਅਸੀਂ ਦੱਸਣਾ।
Welcome ਜੀ ਤੁਹਾਡਾ ਸਾਡੇ ਲਾਈਵ ਦੇ ਵਿੱਚ, ਬਹੁਤ ਬਹੁਤ welcome. Please ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਬੋਲ ਰਹੇ ਹੋ ਤੇ ਤੁਹਾਡੇ ਏਰੀਆ ਦਾ ਮੌਸਮ ਕਿੱਦਾਂ। ਨਿਸ਼ਾ ਰਾਣੀ ਜੀ, ਤੁਹਾਡੇ ਜੋ ਨਾਮ ਦਾ ਅਲਫਾਬੈਟ ਹੈਗਾ ਉਹ ਇੱਥੇ ਪੂਰੇ ਨਹੀਂ ਹੈਗੇ। Welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਦੇ ਵਿੱਚ। ਪਲੀਜ਼ ਜਲਦੀ ਜਲਦੀ ਲਾਈਵ ਨਾਲ ਜੁੜੋ। ਤੁਸੀਂ ਕਿੱਥੋਂ ਬੋਲ ਰਹੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੈਲੋ ਜੀ ਅਮਰਜੀਤ ਕੌਰ ਜੀ, ਤੁਹਾਡਾ welcome ਸਾਡੇ ਲਾਈਵ ਵਿੱਚ। ਓਕੇ ਜੀ, ਤੁਸੀਂ ਕੈਨੇਡਾ ਤੋਂ ਬੋਲ ਰਹੇ ਹੋ ਜੀ। ਧੰਨਵਾਦ ਜੀ ਤੁਹਾਡਾ ਸਾਡੇ ਲਾਈਵ ਵਿੱਚ ਆਉਣ ਲਈ, ਬਹੁਤ ਬਹੁਤ ਧੰਨਵਾਦ। ਓਕੇ ਜੀ, ਅੰਮ੍ਰਿਤ ਤੇ ਤਜਿੰਦਰ, ਬਿਲਕੁਲ ਜੀ, ਅਸੀਂ ਨਾਮ ਦਾ ਸਿਰਫ ਫਰਸਟ ਲੈਟਰ ਹੀ ਦੱਸਾਂਗੇ because ਸਾਡੇ ਕੋਲ ਪੂਰੇ ਲੈਟਰ ਉੱਦਾਂ ਨਹੀਂ ਹੈਗੇ। ਅਮਰਜੀਤ ਜੀ ਸੌਰੀ, ਸਾਡੇ ਕੋਲੇ ਪੂਰੇ ਲੈਟਰ ਨਹੀਂ ਹੈਗੇ ਸੀਗੇ ਤਾਂ ਸਾਨੂੰ ਮਤਲਬ। Thank you ਜੀ ਅਮਰਜੀਤ ਜੀ, ਤੁਸੀਂ ਸਾਡੇ ਲਾਈਵ ਦੇ ਵਿੱਚ ਆਏ, ਬਹੁਤ ਬਹੁਤ ਧੰਨਵਾਦ। ਹਾਂਜੀ, ਐਕਚੁਅਲੀ ਨਾ ਇੰਨੇ ਸਾਰੇ ਅਲਫਾਬੈਟ ਹੈਗੇ ਆ ਤਾਂ ਕਰਕੇ ਸਾਨੂੰ ਥੋੜੀ ਦਿੱਕਤ ਹੋ ਰਹੀ ਹੈ ਤੇ ਇੱਕ ਸਾਡੇ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਨੈਟਵਰਕ ਇਸ਼ੂ ਵੀ ਬਹੁਤ ਹੋ ਰਿਹਾ।
ਸਾਨੂੰ ਕੈਨੇਡਾ ਦਾ ਮੌਸਮ ਦੱਸੋ ਜੀ ਕਿਵੇਂ ਹੈਗਾ। ਸਾਡੇ ਇੱਥੇ ਫਿਰੋਜ਼ਪੁਰ ਬਹੁਤ ਬਾਰਿਸ਼ ਹੋ ਰਹੀ ਹੈ ਤੇ ਗਰਮੀ ਤੋਂ ਕਾਫੀ ਰਾਹਤ ਮਿਲ ਗਈ ਹੋਈ ਹੈ। ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਡੀਆਂ ਪਿਆਰੀ ਪਿਆਰੀ ਟੇਸਟੀ ਰੈਸਪੀਜ਼ ਨੂੰ ਜ਼ਰੂਰ ਟਰਾਈ ਕਰਿਓ। ਬਹੁਤ ਹੀ ਟੇਸਟੀ ਰੈਸਪੀਜ਼ ਹੁੰਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ welcome ਜੀ ਸਾਡੇ ਲਾਈਵ ਦੇ ਵਿੱਚ। ਪਲੀਜ਼ ਲਾਈਵ ਨੂੰ ਲਾਈਕ ਵੀ ਜ਼ਰੂਰ ਕਰੋ। ਤੇ ਅਸੀਂ ਅੱਜ ਹੀ ਆਪਣੇ ਚੈਨਲ ਤੇ ਕੱਚੀ ਕੈਰੀ ਦੀ ਜਿਹੜੀ ਖੱਟੀ ਮਿੱਠੀ ਟੇਸਟੀ ਜੀ ਰੈਸਪੀ ਹੁੰਦੀ ਹੈ, ਉਹ ਅਸੀਂ ਅਪਲੋਡ ਕੀਤੀ ਹੈ। ਪਲੀਜ਼ ਤੁਸੀਂ ਉਹ ਜਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਜਿਹੜਾ ਆਪਾਂ ਅਚਾਰ ਬਣਾਉਂਦੇ ਆ ਨਾ, ਬਹੁਤ ਹੀ ਘੱਟ ਟਾਈਮ ਦੇ ਵਿੱਚ ਤਿਆਰ ਕੀਤਾ ਹੋਇਆ ਤੇ ਬਹੁਤ ਹੀ ਜ਼ਿਆਦਾ ਖੱਟਾ ਮਿੱਠਾ ਟੇਸਟੀ ਅਚਾਰ ਬਣਿਆ ਹੋਇਆ, ਤਾਂ ਤੁਸੀਂ ਜ਼ਰੂਰ ਟਰਾਈ ਕਰਨਾ। ਅਗਰ ਤੁਹਾਨੂੰ ਕਿਸੇ ਕੋਈ ਰੈਸਪੀ ਰਿਲੇਟਡ ਕੋਈ ਕੁਐਸਚਨ, ਕੁਐਰੀ, ਸੁਜੈਸ਼ਨ ਹੈ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਕੋਈ ਹੋਰ ਰੈਸਪੀ ਚਾਹੀਦੀ ਤਾਂ ਸਾਨੂੰ ਉਹ ਵੀ ਕਮੈਂਟ ਕਰਿਓ, ਅਸੀਂ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਵਾਂਗੇ। ਦੇਸੀ ਤੜਕਾ ਜੀ, ਤੁਹਾਡਾ ਇੰਨੀ ਪਿਆਰੀ ਇਮੋਜੀਸ ਭੇਜਣ ਦੇ ਲਈ ਬਹੁਤ ਬਹੁਤ ਧੰਨਵਾਦ। ਹਾਂਜੀ, ਮੋਮੋਜ਼ ਦੀ ਰੈਸਪੀ ਆਪਾਂ ਆਪਣੇ ਚੈਨਲ ਤੇ ਪਾਈ ਹੋਈ ਹੈ, ਵੈਜ ਮੋਮੋਜ਼। ਤੁਸੀਂ ਜਾ ਕੇ ਜ਼ਰੂਰ ਸਾਡੀ ਫੁੱਲ ਵੀਡੀਓ ਦੇਖਿਓ ਤੇ ਉਹਦੇ ਵਿੱਚ ਤੁਸੀਂ ਮੋਮੋਜ਼ ਦੀ ਰੈਸਪੀ ਪੂਰੀ ਦੇਖਿਓ। ਬਹੁਤ ਹੀ ਵਧੀਆ ਤਰੀਕੇ ਨਾਲ ਵੈਜ ਮੋਮੋਜ਼ ਤਿਆਰ ਕੀਤੇ ਗਏ ਆ, ਤਾਂ ਤੁਸੀਂ ਪੂਰੀ ਰੈਸਪੀ ਦੇਖਿਓ, ਬਣਾਇਓ ਮੋਮੋਜ਼ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੋਮੋਜ਼ ਦੀ ਰੈਸਪੀ ਕਿੱਦਾਂ ਲੱਗੀ। ਪਲੀਜ਼ ਸਾਡੇ ਲਾਈਵ ਨਾਲ ਜਲਦੀ ਜਲਦੀ ਜੁੜੋ।
ਗਾਇਜ਼, ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ, ਤੁਸੀਂ ਦੇਖੋ ਅਲਫਾਬੈਟ। ਹੈਲੋ ਜੀ ਨਿਸ਼ਾ ਜੀ, ਤੁਸੀਂ ਮਿਊਜ਼ਿਕ ਦੀਆਂ ਸਾਈਨ ਭੇਜਦੇ ਰਹੇ ਹੋ, ਲੱਗਦਾ ਤੁਹਾਨੂੰ ਮਿਊਜ਼ਿਕ ਬਹੁਤ ਪਸੰਦ ਹੈ ਜੀ। Welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਸਾਨੂੰ ਲਾਈਕ ਵੀ ਕਰੋ, ਲਾਈਵ ਨੂੰ ਲਾਈਕ ਕਰਿਓ। ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਲਾਈਵ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਲੀਜ਼ ਜੀ ਲਾਈਵ ਨਾਲ ਜਲਦੀ ਜਲਦੀ ਜੁੜੋ। ਲਾਈਵ ਤੇ ਫਸਟ ਟਾਈਮ ਆ ਰਹੇ ਹੋ ਤਾਂ ਪਲੀਜ਼ ਲਾਈਵ ਨੂੰ ਲਾਈਕ ਕਰਿਓ। ਨਿਸ਼ਾ ਰਾਣੀ, ਪਲੀਜ਼ ਲਾਈਵ ਨੂੰ ਲਾਈਕ ਕਰੋ। ਅਗਰ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਹੋਰ ਪਿਆਰੀ ਟੇਸਟੀ ਰੈਸਪੀਜ਼ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਪਲੀਜ਼ ਜਾ ਕੇ ਅੱਜ ਵੀਡੀਓ ਦੇਖੋ। ਅਸੀਂ ਅੱਜ ਇੱਕ ਖੱਟੀ ਮਿੱਠੀ ਕੱਚੀ ਕੈਰੀ ਦੀ ਸਬਜ਼ੀ ਪਾਈ ਆ, ਜੋ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ, ਇੱਕਦਮ ਟੇਸਟੀ, ਚਟਪਟੀ, ਖੱਟੀ ਮਿੱਠੀ। ਪਲੀਜ਼ ਜਲਦੀ ਲਾਈਵ ਨਾਲ ਜੁੜੋ, ਲਾਈਵ ਨੂੰ ਲਾਈਕ ਕਰਿਓ। ਪਲੀਜ਼ ਲਾਈਵ ਨਾਲ ਜਲਦੀ ਜਲਦੀ ਜੁੜੋ। Thank you ਜੀ ਸਾਡਾ।
Thank you ਜੀ ਸਾਡੇ ਲਾਈਵ ਵਿੱਚ ਆਉਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਰ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਪਲੀਜ਼ ਲਾਈਵ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਕੋਲੇ ਬਹੁਤ ਸਾਰੇ ਫਰਾਈਅਮਸ ਹੈਗੇ ਆ ਜੋ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਅਲਫਾਬੈਟ ਕਿੰਨੇ ਸਾਰੇ ਹੈਗੇ ਆ। ਜਲਦੀ ਜਲਦੀ ਲਾਈਵ ਨੂੰ ਲਾਈਕ ਕਰਿਓ। ਨਿਸ਼ਾ ਜੀ, ਦੇਸੀ ਤੜਕਾ, ਪਲੀਜ਼ ਜਲਦੀ ਜਲਦੀ ਕਮੈਂਟ ਕਰੋ। ਹਾਂਜੀ, ਦੇਸੀ ਤੜਕਾ, ਅਸੀਂ ਖਾਣਾ ਖਾ ਲਿਆ, ਤੁਸੀਂ ਦੱਸੋ ਖਾਣਾ ਖਾ ਲਿਆ ਹੋਇਆ? ਦੇਸੀ ਤੜਕਾ, ਅੱਜ ਅਸੀਂ ਡਿਨਰ ਵਿੱਚ ਬਣਾਇਆ ਕਾਲੇ ਚਨੇ। ਬੋਏ ਫੈਨ ਜੀ, ਹੈਲੋ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਬੋਲ ਰਹੇ ਹੋ ਤੇ ਤੁਹਾਡੇ ਏਰੀਏ ਦਾ ਮੌਸਮ ਕਿੱਦਾਂ? Thank you ਜੀ ਇੰਨੀਆਂ ਪਿਆਰੀ ਇਮੋਜੀਸ ਦੇ ਭੇਜਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਬੋਲ ਰਹੇ ਹੋ ਤੇ ਤੁਹਾਡੇ ਏਰੀਏ ਦਾ ਮੌਸਮ ਕਿੱਦਾਂ। ਸਾਡੇ ਅੱਜ ਬਹੁਤ ਬਾਰਿਸ਼ ਹੋ ਰਹੀ ਹੈ ਫਿਰੋਜ਼ਪੁਰ। Thank you ਜੀ ਇੰਨੀਆਂ ਪਿਆਰੀ ਇਮੋਜੀਸ ਭੇਜਣ ਦੇ ਲਈ ਬਹੁਤ ਬਹੁਤ ਧੰਨਵਾਦ। ਹਰਟ ਭੇਜਣ ਲਈ, ਟਰੋਫੀਜ਼ ਭੇਜਣ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਵ ਨੂੰ ਲਾਈਕ ਕਰਿਓ। ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਪਲੀਜ਼ ਲਾਈਵ ਨੂੰ ਵੀ ਲਾਈਕ ਕਰੋ। ਦੇਸੀ ਤੜਕਾ, ਬਹੁਤ ਬਹੁਤ ਧੰਨਵਾਦ ਤੁਹਾਡਾ ਇਮੋਜੀਸ ਭੇਜਣ ਲਈ। ਬॉय ਫੈਨ ਲਾਈਕ ਡਨ ਕਰਨ ਲਈ ਬਹੁਤ ਬਹੁਤ ਧੰਨਵਾਦ। ਦੇਸੀ ਤੜਕਾ ਦਿਲ ਭੇਜਣ ਲਈ ਬਹੁਤ ਬਹੁਤ ਧੰਨਵਾਦ। ਲਾਈਕ ਡਨ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ। ਓਕੇ ਜੀ, ਸਾਡੇ ਵੀ ਬਾਰਿਸ਼ ਹੋ ਰਹੀ ਹੈ। Thank you ਜੀ ਇਮੋਜੀਸ ਭੇਜਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਲਾਈਵ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। Welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਜੁੜਨ ਲਈ, ਇਮੋਜੀਸ ਭੇਜਣ ਲਈ ਬਹੁਤ ਬਹੁਤ ਧੰਨਵਾਦ। Welcome ਜੀ ਤੁਹਾਡਾ ਸਾਡੇ ਲਾਈਵ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਵ ਤੇ ਫਸਟ ਟਾਈਮ ਆਏ ਤਾਂ ਸਾਡੇ ਚੈਨਲ ਨੂੰ ਜ਼ਰੂਰ ਵਿਜ਼ਿਟ ਕਰਿਓ। ਅੱਜ ਅਸੀਂ ਬਹੁਤ ਹੀ ਟੇਸਟੀ ਕੱਚੀ ਕੈਰੀ ਦੀ ਟੇਸਟੀ ਰੈਸਪੀ ਪਾਈ ਹੈ, ਤੁਸੀਂ ਜ਼ਰੂਰ ਜਾ ਕੇ ਦੇਖਿਓ। ਤੇ ਲਾਈਵ ਤੇ ਫਸਟ ਟਾਈਮ ਆ ਰਹੇ ਤਾਂ ਪਲੀਜ਼ ਲਾਈਵ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੰਨੀਆਂ ਪੋਜ਼ਿਟਿਵ ਤੇ ਵਧੀਆ ਇਮੋਜੀਸ ਭੇਜਣ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਵ ਨੂੰ ਲਾਈਕ ਵੀ ਜ਼ਰੂਰ ਕਰਿਓ।
Thank you ਜੀ ਤੁਹਾਡਾ ਸਾਡੇ ਲਾਈਵ ਵਿੱਚ ਜੁੜਨ ਲਈ ਤੇ ਇੰਨੀਆਂ ਵਧੀਆ ਇਮੋਜੀਸ ਭੇਜਣ ਲਈ। ਤੇ ਜੋ ਨਵੇਂ ਲਾਈਵ ਤੇ ਆਏ ਹੋ ਤਾਂ ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਜਾਇਓ ਤੇ ਚੈਨਲ ਤੇ ਸਾਡੀਆਂ ਰੈਸਪੀਜ਼ ਜ਼ਰੂਰ ਦੇਖਿਓ ਤੇ ਉਹਨੂੰ ਟਰਾਈ ਵੀ ਕਰਿਓ। ਅੱਜ ਅਸੀਂ ਬਹੁਤ ਹੀ ਟੇਸਟੀ ਕੱਚੀ ਕੈਰੀ ਦੀ ਖੱਟੀ ਮਿੱਠੀ ਟੇਸਟੀ ਜੀ ਰੈਸਪੀ ਪਾਈ ਹੈ, ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਬਣਾਇਓ ਵੀ। ਸਿੱਧੂ ਫੈਨਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਲਾਈਵ ਵਿੱਚ ਆਉਣ ਲਈ, ਲਾਈਕ ਡਨ ਕਰਨ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਬਹੁਤ welcome ਸਾਡੇ ਲਾਈਵ ਵਿੱਚ ਆਉਣ ਲਈ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰੀ ਜਾਇਓ। ਅਗਰ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਵਿਜ਼ਿਟ ਕਰਿਓ। ਬਹੁਤ ਹੀ ਵਧੀਆ ਤੇ ਪਿਆਰੀਆਂ ਰੈਸਪੀਜ਼ ਪਾਈਆਂ ਹੋਈਆਂ, ਤੁਸੀਂ ਜ਼ਰੂਰ ਟਰਾਈ ਕਰਿਓ, ਬਣਾ ਕੇ ਜ਼ਰੂਰ ਦੇਖਿਓ। ਖਾਣ ਵਿੱਚ ਵੀ ਟੇਸਟੀ ਬਣੀਆਂ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈਆਂ ਹੋਈਆਂ। ਇਹ ਸਾਡੇ ਕੋਲੇ ਅਲਫਾਬੈਟ ਫਰਾਈਅਮਸ ਹੈ ਜੋ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ ਤੇ ਆਪਣੇ ਕੋਲੇ ਹਰ ਤਰ੍ਹਾਂ ਦੇ ਅਲਫਾਬੈਟ ਹੈ, ਤੁਸੀਂ ਵੇਖ ਸਕਦੇ ਹੋ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਓ ਅਗਰ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ।
Guys, ਅਗਰ ਤੁਹਾਡੀ ਕੋਈ recipe related question, query, suggestion ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਦਾਂਗੇ, ਤਾਂ ਇਸ ਲਈ ਜਲਦੀ ਜਲਦੀ ਲਾਈਵ ਨੂੰ ਲਾਈਕ ਕਰੋ, ਕਮੈਂਟ ਕਰੋ। ਅਗਰ ਤੁਹਾਡਾ ਕੋਈ ਸੁਜੈਸ਼ਨ, ਕੁਐਰੀ, ਕੁਐਸਚਨ ਹੈਗਾ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਓਕੇ ਜੀ, ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਰਹੇ ਹਾਂ। ਅਗਰ ਚੈਨਲ ਤੇ ਸਾਡੇ ਨਹੀਂ ਵਿਜ਼ਿਟ ਕੀਤਾ ਤਾਂ ਜ਼ਰੂਰ ਵਿਜ਼ਿਟ ਕਰਿਓ। ਬਹੁਤ ਹੀ ਟੇਸਟੀ ਰੈਸਪੀਜ਼ ਅਸੀਂ ਅਪਲੋਡ ਕੀਤੀਆਂ ਹੋਈਆਂ। ਅਠਾਈ ਮਿੰਟ ਹੋ ਗਿਆ ਤੇ ਇੱਕ ਮਿੰਟ ਰਹਿ ਗਿਆ ਹੋਇਆ, ਉਨੱਤੀ ਤੇ ਉਸ ਤੀਹ, ਉਸ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਦਾਂਗੇ। ਅਗਰ ਤੁਹਾਡਾ ਕੋਈ ਕੁਐਸਚਨ, ਕੁਐਰੀ, ਸੁਜੈਸ਼ਨ ਹੈ ਤਾਂ ਪਲੀਜ਼ ਸਾਨੂੰ ਕਿਸੇ ਵੀ ਸ਼ਾਰਟ ਵੀਡੀਓ ਤੇ ਕਮੈਂਟ ਕਰ ਸਕਦੇ ਹੋ ਜਾਂ ਲਾਈਵ ਦੇ ਵਿੱਚ ਵੀ ਕਮੈਂਟ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਅਗਰ ਚੈਨਲ ਤੇ ਫਸਟ ਟਾਈਮ ਆ ਰਹੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਲਾਈਵ ਨੂੰ ਵੀ ਲਾਈਕ ਕਰਿਓ। ਤੁਸੀਂ ਸਾਡੇ ਚੈਨਲ ਤੇ ਆਏ ਤਾਂ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿੱਥੋਂ ਬੋਲ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਜੀ, ਹੁਣ ਟਾਈਮ ਹੋ ਗਿਆ। ਇਸ ਤੋਂ ਬਾਅਦ ਆਪਾਂ ਹੁਣ ਲਾਈਵ ਬੰਦ ਕਰ ਰਹੇ ਹਾਂ। ਅਗਰ ਤੁਹਾਡਾ ਕੋਈ ਕਮੈਂਟ ਹੈਗਾ ਤਾਂ ਸਾਨੂੰ ਜ਼ਰੂਰ ਕਰੋ। ਤਾਂ ਆਪਾਂ ਇਸ ਤੋਂ ਬਾਅਦ ਹੁਣ ਲਾਈਵ ਬੰਦ ਕਰਨ ਲੱਗੇ ਹਾਂ। ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਲਾਈਵ ਨੂੰ ਲਾਈਕ ਜ਼ਰੂਰ ਕਰਿਓ।
ਓਕੇ ਜੀ, ਹੁਣ ਆਪਾਂ ਲਾਈਵ ਬੰਦ ਕਰਨ ਲੱਗੇ। ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ।